ਵਧਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸਾਡੇ ਬੜੇ ਹੀ ਪਿਆਰੇ ਮਿੱਤਰ, ਸਾਂਝ ਵਾਲੇ ਭਾਈ ਨਰੈਣ ਸਿੰਘ, ਮੈਂ 40 ਸਾਲ ਤੋਂ ਉਹਨਾਂ ਦੇ ਨਾਲ ਮੇਰੀ ਸਾਂਝ ਹੈ, ਮਿੱਤਰਤਾ ਹੈ। ਮੈਂ ਬਹੁਤ ਚੰਗੇ ਤਰੀਕੇ ਦੇ ਨਾਲ ਉਹਨਾਂ ਨੂੰ ਪੜ੍ਹਿਆ, ਉਹਨਾਂ ਦੇ ਨਾਲ ਆਪਣੇ ਲੰਮਾ ਸਮਾਂ ਬਿਤਾਇਆ। ਕੱਲ ਉਹਨਾਂ ਨੇ ਇੰਨਾ ਵੱਡਾ ਕਦਮ ਕਿਉਂ ਲਿਆ, ਇਹ ਤਾਂ ਉਹੀ ਦੱਸ ਸਕਦੇ ਨੇ। ਉਹਨਾਂ ਦੇ ਅੰਦਰ ਕੀ ਚੱਲ ਰਿਹਾ ਸੀ, ਇਹ ਵੀ ਉਹੀ ਦੱਸਣਗੇ। ਬਟ ਸਾਨੂੰ ਸਮਝਣ ਦੀ ਲੋੜ ਹੈ ਕਿ 70 ਸਾਲ ਤੋਂ ਵੱਧ ਉਮਰ ਦਾ ਜਿਹੜਾ ਨੌਜਵਾਨ ਹੈ, ਬਜ਼ੁਰਗ ਨੌਜਵਾਨ, ਉਹਨੇ ਇੰਨਾ ਵੱਡਾ ਕਦਮ ਲੈ ਕਿਉਂ ਲਿਆ? ਦੋ ਉਹਨਾਂ ਦੇ ਬੇਟੇ ਨੇ, ਦੋਨੇ ਲਾਇਰ ਨੇ, ਉਹ ਖੁਦ ਡਬਲ ਐਮਏ ਨੇ ਔਰ 1980 ਤੋਂ ਉਹ ਸੰਘਰਸ਼ ਦੇ ਨਾਲ ਨੇ। ਦਰਬਾਰ ਸਾਹਿਬ ਦੇ ਵਿੱਚ ਵੀ ਉਹਨਾਂ ਨੇ ਜਦੋਂ ਧਰਮ ਯੁੱਧ ਮੋਰਚਾ ਸੀ, ਉਹਦੇ ਵਿੱਚ ਹਿੱਸਾ ਪਾਇਆ ਸੀ। ਇਹ ਜਿਹੜੇ ਪੋਲੀਟੀਸ਼ੀਅਨਸ ਵੱਖ-ਵੱਖ ਸੁਰਾਂ ਦੇ ਨਾਲ ਵੱਖ-ਵੱਖ ਬੰਸਰੀਆਂ ਵਜਾ ਰਹੇ ਨੇ, ਕੋਈ ਉਹਨਾਂ ਨੂੰ ਆਈਐਸਆਈ ਦਾ ਏਜੰਟ ਕਹਿ ਰਿਹਾ, ਕੋਈ ਉਹਨਾਂ ਦੇ ਭਰਾ ਕਰਕੇ ਕਾਂਗਰਸ ਨਾਲ ਜੋੜ ਰਿਹਾ, ਕੋਈ ਸਾਜ਼ਿਸ਼ ਕਹਿ ਰਿਹਾ, ਇਹ ਸਭ ਮਨਘੜਤ ਝੂਠੀਆਂ ਗੱਲਾਂ ਨੇ। ਪੂਰਨ ਰੂਪ ਦੇ ਵਿੱਚ ਖਰਾ ਇਨਸਾਨ ਹੈ ਉਹ, ਖਰਾ ਇਨਸਾਨ, ਪਿਓਰ ਪੰਥਕ ਜਿਹਨੂੰ ਕਹਿੰਦੇ ਨੇ, ਕੋਈ ਸਾਜ਼ਿਸ਼ ਨਹੀਂ ਹੈ। ਔਰ ਮੈਂ ਤੇ ਇਹ ਕਹਾਂਗਾ ਪੁਲਿਸ ਡਿਪਾਰਟਮੈਂਟ ਦੇ ਮੁਖੀ ਨੂੰ ਕਿ ਜਿਹੜੇ ਜਿਹੜੇ ਲੋਕਾਂ ਨੂੰ ਉਹਨਾਂ ਤੇ ਸ਼ੱਕ ਹੈ ਨਾ, ਉਹਨਾਂ ਦੇ ਸਾਹਮਣੇ ਭਾਈ ਨਰਾਇਣ ਸਿੰਘ ਨੂੰ ਕਰਦੇ, ਉਹ ਖੁਦ ਹੀ ਦੱਸ ਦੇਗਾ ਕਿ ਉਹਨੇ ਸਟੈਪ ਕਿਉਂ ਲਿਆ। ਜਥੇਦਾਰ ਅਕਾਲ ਤਖਤ ਸਾਹਿਬ ਨੇ ਵੀ ਬਿਆਨ ਦਿੱਤਾ ਔਰ ਉਹਨਾਂ ਨੇ ਦੁਨਿਆਵੀ ਅਦਾਲਤ ਨੂੰ ਕਿਹਾ ਕਿ ਇਹਦੀ ਜਾਂਚ ਹੋਵੇ। ਇਹ ਜਥੇਦਾਰ ਸਾਹਿਬ ਦਾ ਬਿਆਨ ਹੈ, ਠੀਕ ਬਿਆਨ ਨਹੀਂ ਹੈ। ਅਕਾਲ ਤਖਤ ਨੂੰ ਕਿਸੇ ਦੁਨਿਆਵੀ ਤਖਤ ਨੂੰ ਅਪੀਲ ਨਹੀਂ ਕਰਨੀ ਚਾਹੀਦੀ, ਨਾ ਹੀ ਉਹਦੇ ਤੋਂ ਕੋਈ ਆਸ ਰੱਖਣੀ ਚਾਹੀਦੀ ਔਰ ਕਹਿਣਾ ਵੀ ਨਹੀਂ ਚਾਹੀਦਾ। ਜੇਕਰ ਅਕਾਲ ਤਖਤ ਸਾਹਿਬ ਨੂੰ ਲੱਗਦਾ ਕਿ ਕਿਸੇ ਜਾਂਚ ਦੀ ਲੋੜ ਹੈ, ਤੇ ਫਿਰ ਅਕਾਲ ਤਖਤ ਸਾਹਿਬ ਆਪ ਜਾਂਚ ਕਰੇ, ਆਪ ਪੁੱਛੇ ਨਰਾਇਣ ਸਿੰਘ ਨੂੰ ਕਿ ਉਹਨੇ ਇੰਨਾ ਵੱਡਾ ਸਟੈਪ ਕਿਉਂ ਲਿਆ। ਕਿਸੇ ਦੁਨਿਆਵੀ ਅਦਾਲਤ ਨੂੰ ਕਹਿਣਾ, ਇਹ ਅਕਾਲ ਤਖਤ ਦੇ ਜਥੇਦਾਰ ਲਈ ਮੈਨੂੰ ਲੱਗਦਾ ਕਿ ਉਹਨਾਂ ਦੀ ਇਹ ਸਹੀ ਉਹਨਾਂ ਦਾ ਕੱਲ ਬਿਆਨ ਨਹੀਂ ਸੀ। ਖੈਰ, ਭਾਈ ਨਰਾਇਣ ਸਿੰਘ ਨੇ ਕਿਉਂ, ਕਿਵੇਂ, ਕਿੰਨਾ ਹਾਲਾਤਾਂ ਦੇ ਵਿੱਚ ਇਹ ਸਟੈਪ ਲਿਆ, ਇਹ ਤਾਂ ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਇਹਦੇ ਬਾਰੇ ਤੇ ਸਹੀ ਬਿਆਨਬਾਜ਼ੀ ਉਹੀ ਕਰਨਗੇ ਜਾਂ ਸਮਾਂ ਆਉਣ ਤੇ ਪਤਾ ਲੱਗੇਗਾ। ਬਟ ਅਸੀਂ ਇੰਨਾ ਕਹਾਂਗੇ ਕਿ ਉਹਨਾਂ ਦੀ ਕਿਰਦਾਰ ਕੁਸ਼ੀ ਨਹੀਂ ਹੋਣੀ ਚਾਹੀਦੀ। ਜਿਸ ਤਰੀਕੇ ਦੇ ਨਾਲ ਉਹਨਾਂ ਦੀ ਦਸਤਾਰ ਲਾਹੀ ਗਈ ਹੈ, ਖਾਸ ਤੌਰ ਤੇ ਨਿਸ਼ਾਨਾ ਬਣਾ ਕੇ ਅਕਾਲੀ ਦਲ ਦੇ ਕਿਸੇ ਆਗੂ ਵੱਲੋਂ ਦਸਤਾਰ ਲਾਹੀ ਗਈ ਹੈ, ਉਹ ਬਹੁਤ ਨਿੰਦਨਯੋਗ ਹੈ। ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਜਿਸ ਤਰੀਕੇ ਦੇ ਨਾਲ ਦਸਤਾਰ ਦੀ ਬੇਅਦਬੀ ਹੋਈ। ਸੋ ਮੈਂ ਕੁਝ ਜੋ ਸਾਡੀਆਂ ਭਾਵਨਾਵਾਂ ਨੇ, ਅਸੀਂ ਇਸ ਏਕਤਾ, ਇਸ ਕਨਵੈਨਸ਼ਨ ਰਾਹੀਂ ਜਿਹੜਾ ਸਾਡਾ ਉਪਰਾਲਾ ਸੀ, ਇੱਕ ਤਾਂ ਸੀ ਕਿ ਅਸੀਂ ਕੋਈ ਸਾਂਝੀ ਰਣਨੀਤੀ ਬਣਾਈਏ, ਦੂਜਾ ਸੀ ਕਿ ਅਸੀਂ ਜੇ ਪੋਸੀਬਲ ਹੋ ਸਕਦਾ ਜਿੰਨਾ ਵੀ ਨੇੜੇ ਆ ਸਕੀਏ ਨੇੜੇ ਆਈਏ। ਜਿਸ ਤਰੀਕੇ ਦੇ ਨਾਲ ਸਾਡੇ ਵਿੱਚ ਏਕਾ ਹੋ ਸਕਦਾ, ਏਕਾ ਕਰਨਾ ਚਾਹੀਦਾ, ਕਿਉਂਕਿ ਮਸਲੇ ਬਹੁਤ ਨੇ, ਮਸਲੇ ਬਹੁਤ ਨੇ, ਲੜਾਈ ਬਹੁਤ ਲੰਬੀ ਹੈ, ਪਹਿਲਾਂ ਹੀ 40 ਸਾਲ ਹੋ ਗਏ ਨੇ, ਪਤਾ ਨਹੀਂ ਅੱਗੇ ਕਿੰਨੇ ਸਾਲ ਹੋਰ ਚੱਲਣੀ ਹੈ। ਬਟ ਜੇ ਇਸ ਸਫ਼ਰ ਨੂੰ, ਲੜਾਈ ਦੇ ਸਫ਼ਰ ਨੂੰ ਸੁਖਾਲਾ ਕਰਨਾ, ਆਪਣਾ ਰਾਹ ਹੋਰ ਮਜ਼ਬੂਤ ਕਰਨਾ, ਤਾਂ ਫਿਰ ਸਾਨੂੰ ਏਕਤਾ ਕਰ ਲੈਣੀ ਚਾਹੀਦੀ ਹੈ। ਔਰ ਏਕਤਾ ਦੇ ਕਈ ਤਰੀਕੇ ਦੇ ਦੁਨੀਆ ਦੇ ਵਿੱਚ ਵੀ ਮਾਡਲ ਪਏ ਨੇ ਤੇ ਸਿੱਖਾਂ ਦੇ ਇਤਿਹਾਸ ਦੇ ਵਿੱਚ ਵੀ ਮਾਡਲ ਪਏ ਨੇ।